ਸਤਿ ਸ਼੍ਰੀ ਅਕਾਲ ਵੀਵਰਸ, ਤੁਹਾਡਾ ਮੇਰੇ ਚੈਨਲ ਰੈਸਪੀ ਬੁੱਕ ਤੇ ਬਹੁਤ-ਬਹੁਤ ਸਵਾਗਤ ਹੈ। I hope ਤੁਸੀਂ ਮੇਰੀ ਰੈਸਪੀਜ਼ ਨੂੰ ਪਸੰਦ ਕਰੋਗੇ। ਅੱਜ ਆਪਾਂ ਬਣਾਵਾਂਗੇ ਬੇਸਣ ਦੀ ਭੁਰਜੀ, ਜੋ ਕਿ ਬਹੁਤ ਟੇਸਟੀ ਬਣਦੀ ਆ ਤੇ ਇਹਦੇ ਲਈ ਕੋਈ ਜ਼ਿਆਦਾ ਇਨਗਰੀਡੀਐਂਟਸ ਦੀ ਵੀ ਲੋੜ ਨਹੀਂ ਪੈਂਦੀ। ਸਭ ਤੋਂ ਪਹਿਲਾਂ ਆਪਾਂ ਇੱਕ ਫਰਾਈ ਪੈਨ ਲਵਾਂਗੇ, ਉਹਦੇ ਵਿੱਚ ਆਪਾਂ ਬੇਸਣ ਦੋ ਚਮਚ ਲੈਣੇ ਆ, ਉਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ, ਵੱਡੇ ਵਾਲੇ ਦੋ ਚਮਚ। ਇਸ ਨੂੰ ਆਪਾਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਇਹਦਾ ਕਲਰ ਚੇਂਜ ਨਾ ਹੋ ਜਾਵੇ, ਥੋੜ੍ਹਾ ਰੈੱਡ ਨਾ ਹੋ ਜਾਵੇ। ਅਤੇ ਆਪਾਂ ਇਹਨੂੰ ਘੱਟ ਆਂਚ 'ਤੇ ਹੀ ਭੁੰਨਾਂਗੇ, ਕਿਉਂਕਿ ਅਦਰਵਾਈਜ਼ ਇਹ ਸੜ ਜਾਏਗਾ। ਅਤੇ ਹੌਲੀ ਹੌਲੀ ਆਪਾਂ ਇਹਨੂੰ ਭੁੰਨਦੇ ਰਹਿਣਾ ਘ ਘੱਟ ਆਂਚ 'ਤੇ, ਹਲਕਾ ਹਲਕਾ ਹਿਲਾਉਂਦੇ ਰਹਿਣਾ, ਕਿਉਂਕਿ ਇਹ ਇੱਕ ਜਗ੍ਹਾ 'ਤੇ ਸਟਿਕ ਨਾ ਹੋ ਜਾਵੇ, ਬਰਨ ਨਾ ਹੋ ਜਾਵੇ, ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ। ਇਹਦੇ ਵਿੱਚ ਬਸ ਇਹੀ ਉਹ ਹੈ, ਔਖਾ ਕੰਮ ਹੈ ਇਸ ਰੈਸਪੀ 'ਚ ਥੋੜ੍ਹਾ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਦਾ ਕਲਰ ਥੋੜ੍ਹਾ ਰੈੱਡ ਹੋ ਗਿਆ ਅਤੇ ਥੋੜ੍ਹੀ ਸਮੈਲ ਆਉਣ ਲੱਗ ਗਈ ਹੈ। ਹੁਣ ਆਪਾਂ ਇਹਨੂੰ ਬਾਉਲ ਵਿੱਚ ਕੱਢ ਕੇ ਇਹਦੇ ਵਿੱਚ ਨਮਕ, ਮਿਰਚ, ਹਲਦੀ ਪਾਵਾਂਗੇ ਥੋੜ੍ਹੀ ਜਿਹੀ। ਹੁਣ ਆਪਾਂ ਇਹ ਇਹਨੂੰ ਚੰਗੀ ਤਰ੍ਹਾਂ ਨਾਲ ਪਾਣੀ ਪਾ ਕੇ ਮਿਕਸ ਕਰਨਾ। ਇਹਨੂੰ ਇਸ ਨੂੰ ਇਸ ਤਰ੍ਹਾਂ ਨਾਲ ਮਿਕਸ ਕਰਨਾ ਆਪਾਂ ਨੇ। ਥੋੜ੍ਹਾ ਜੀਰਾ ਪਾ ਲਾਂਗੇ ਕਿ ਨਾ ਇਹ ਜ਼ਿਆਦਾ ਹੀ ਮੋਟਾ ਹੋਵੇ ਅਤੇ ਨਾ ਹੀ ਜ਼ਿਆਦਾ ਪਤਲਾ। ਜਿਹੜਾ ਬੈਟਰ ਆਪਾਂ ਬਣਾ ਰਹੇ ਹਾਂ, ਲਿਕੁਇਡ ਹੀ ਹੋਵੇ, ਪਰ ਜ਼ਿਆਦਾ ਵੀ ਲਿਕੁਇਡ ਹੀ ਨਹੀਂ ਹੋਣਾ ਚਾਹੀਦਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਐਵੇਂ ਦੀ ਇਹਦੀ ਹੋਣੀ ਚਾਹੀਦੀ ਹੈ ਥਿਕਨੈਸ। ਅਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ, ਇਹਦੇ ਵਿੱਚ ਗੱਠਾਂ ਨਾ ਬਣਨ, ਲੰਪਸ ਨਾ ਬਣਨ। ਹੁਣ ਇਸ ਤੋਂ ਬਾਅਦ ਆਪਾਂ ਚੌਪ ਕਰਾਂਗੇ ਪਿਆਜ਼ ਨੂੰ। ਇਹਨੂੰ ਆਪਾਂ ਲੰਬੇ ਲੰਬੇ ਉਹਦੇ ਵਿੱਚ ਕੱਟ ਲੈਣਾ, ਪੀਸਿਸ ਵਿੱਚ ਕੱਟ ਲੈਣਾ। ਜ਼ਿਆਦਾ ਬਰੀਕ ਨਹੀਂ ਕੱਟਣਾ ਹੈਗਾ, ਕਿਉਂਕਿ ਫਿਰ ਉਹਦਾ ਫਲੇਵਰ ਨਹੀਂ ਆਊਗਾ। ਹਰੇਕ ਰੈਸਪੀ 'ਚ ਕਟਿੰਗ ਵੀ ਬਹੁਤ ਮਾਇਨੇ ਰੱਖਦੀ ਆ। ਕਟਿੰਗ ਨਾਲ ਵੀ ਪੂਰੀ ਦੀ ਪੂਰੀ ਰੈਸਪੀ ਚੇਂਜ ਹੋ ਜਾਂਦੀ ਆ। ਤੁਸੀਂ ਅਜ਼ਮਾ ਕੇ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਲੰਬਾ ਲੰਬਾ ਕੱਟ ਲੈਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਂ ਇਹਨੂੰ ਕੱਟ ਲਿਆ ਚੰਗੀ ਤਰ੍ਹਾਂ ਨਾਲ। ਇਸ ਤੋਂ ਬਾਅਦ ਆਪਾਂ ਮਿਰਚ ਨੂੰ ਅਤੇ ਲਸਣ ਨੂੰ ਚੌਪ ਕਰ ਲੈਣਾ ਚੰਗੀ ਤਰ੍ਹਾਂ ਨਾਲ, ਬਰੀਕ ਬਰੀਕ ਉਹਨਾਂ ਨੂੰ ਆਪਾਂ ਚੌਪ ਕਰ ਸਕਦੇ ਹਾਂ।
ਤੁਸੀਂ ਦੇਖ ਰਹੇ ਹੋ ਕਿ ਮੈਂ ਇਹਨਾਂ ਚੀਜ਼ਾਂ ਨੂੰ ਰੈਡੀ ਕਰ ਲਿਆ। ਇਹ ਹੁਣ ਆਪਾਂ ਆਪਣਾ ਜਿਹੜਾ ਬੇਸਿਕ ਤੜਕਾ ਉਹਦੇ ਵਿੱਚ ਇਹਨੂੰ ਯੂਜ਼ ਕਰਾਂਗੇ। ਲਾਈਕ ਹੁਣ ਆਪਾਂ ਆਇਲ ਲੈਣਾ ਇੱਕ ਪੈਨ 'ਚ। ਸਭ ਤੋਂ ਪਹਿਲਾਂ ਆਪਾਂ ਹਿੰਗ ਪਾਵਾਂਗੇ ਉਹਦੇ ਵਿੱਚ, ਉਸ ਤੋਂ ਬਾਅਦ ਜੀਰਾ ਪਾਵਾਂਗੇ। ਤੁਸੀਂ ਦੇਖ ਰਹੇ ਹੋ, ਜਦ ਜੀਰਾ ਇੱਦਾਂ ਕਰੇ ਤਾਂ ਇਹਦਾ ਮਤਲਬ ਬਿਲਕੁਲ ਤੇਲ ਦਾ ਟੈਂਪਰੇਚਰ ਸਹੀ ਸੀ ਕੁਕਿੰਗ ਲਈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰ ਦੇਣੇ ਆ। ਹੁਣ ਇਹਨਾਂ ਪਿਆਜ਼ਾਂ ਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਨਾਂ ਦਾ ਕਲਰ ਚੇਂਜ ਨਾ ਹੋ ਜਾਵੇ, ਕਿਉਂਕਿ ਆਪਾਂ ਨੇ ਇਹਦਾ ਜਿਹੜਾ ਕੱਚਾਪਨ ਹੈ ਉਹ ਖਤਮ ਕਰਨਾ ਹੈ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਗਾਰਲਿਕ, ਗ੍ਰੀਨ ਚਿੱਲੀ ਅਤੇ ਮੈਂ ਜਿੰਜਰ ਦਾ ਪੇਸਟ ਯੂਜ਼ ਕੀਤਾ। ਤੁਸੀਂ ਇਹਦੇ ਵਿੱਚ ਫਰੈਸ਼ ਜਿੰਜਰ ਵੀ, ਚੌਪ ਜਿੰਜਰ ਵੀ ਯੂਜ਼ ਕਰ ਸਕਦੇ ਹੋ। ਅਤੇ ਮੈਂ ਅੱਧਾ ਕੁ ਚਮਚਾ ਇਹਦੇ ਵਿੱਚ ਜਿੰਜਰ ਦਾ ਪੇਸਟ ਯੂਜ਼ ਕਰਾਂਗੀ। ਵੈਸੇ ਜ਼ਿਆਦਾ ਫਰੈਸ਼ ਹੀ ਯੂਜ਼ ਕਰਨਾ ਚਾਹੀਦਾ ਚੀਜ਼ਾਂ, ਅਤੇ ਉਹਦੇ ਨਾਲ ਫਲੇਵਰ ਹਰੇਕ ਚੀਜ਼ ਦਾ ਵਧੀਆ ਆਉਂਦਾ। ਤੁਸੀਂ ਦੇਖ ਸਕਦੇ ਹੋ ਮੈਂ ਥੋੜ੍ਹਾ ਜਿੰਜਰ ਪੇਸਟ ਯੂਜ਼ ਕੀਤਾ। ਇਹਨੂੰ ਮਿਕਸ ਕਰਕੇ ਫਿਰ ਚੰਗੀ ਤਰ੍ਹਾਂ ਨਾਲ ਭੁੰਨ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਮਿਰਚ, ਗਰਮ ਮਸਾਲਾ। ਫਿਰ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰਾਂਗੇ ਮਸਾਲਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਟਮੈਟੋ ਯੂਜ਼ ਕਰਾਂਗੇ। ਜੇ ਵੱਡਾ ਟਮੈਟੋ ਹੈ ਤਾਂ ਤੁਸੀਂ ਇੱਕ ਯੂਜ਼ ਕਰ ਸਕਦੇ ਆ, ਅਦਰਵਾਈਜ਼ ਛੋਟੇ ਵਾਲੇ ਤੁਸੀਂ ਦੋ ਯੂਜ਼ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਮਿਕਸ ਕਰਨਾ। ਹੁਣ ਇੱਕ ਕਲਰਫੁਲ ਜਿਹਾ ਇੱਕ ਮਸਾਲਾ ਬਣ ਕੇ ਰੈਡੀ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਥੋੜ੍ਹਾ ਜਿਹਾ ਅਮਚੂਰ ਪਾ ਦਾਂਗੇ। I hope ਤੁਸੀਂ ਮੇਰੀਆਂ ਵੀਡੀਓਜ਼ ਨੂੰ ਲਾਈਕ ਕਰੋਗੇ। ਹੁਣ ਆਪਾਂ ਇਹਨੂੰ ਦੇਖ ਸਕਦੇ ਹੋ ਤੁਸੀਂ ਵੀ ਇਹ ਚੰਗੀ ਤਰ੍ਹਾਂ ਨਾਲ ਮਿਕਸ ਹੋ ਗਿਆ ਜਦ ਜਿਹੜਾ ਆਪਾਂ ਟਮੈਟੋ ਇਹਦੇ ਵਿੱਚ ਯੂਜ਼ ਕੀਤਾ ਸੀਗਾ। ਹੁਣ ਆਪਾਂ ਜਿਹੜਾ ਆਪਾਂ ਬੈਟਰ ਬਣਾਇਆ ਸੀਗਾ, ਜੋ ਬਣਾ ਕੇ ਮਸਾਲੇ ਮਿਕਸ ਕਰਕੇ ਰੱਖ ਦਿੱਤਾ ਸੀਗਾ, ਉਹ ਆਪਾਂ ਇਹਦੇ ਵਿੱਚ ਯੂਜ਼ ਕਰਨਾ। ਉਸ ਤੋਂ ਪਹਿਲਾਂ ਆਪਾਂ ਜਿਹੜੀ ਇਹਦੀ ਆਂਚ ਹੈ ਉਹ ਥੋੜ੍ਹੀ ਲੋ ਕਰ ਦੇਣੀ ਆ, ਕਿਉਂਕਿ ਫਿਰ ਆਪਾਂ ਇਹਨੂੰ ਕੁੱਕ ਕਰਨਾ ਕਵਰ ਕਰਕੇ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਹੁਣ ਜਿਹੜਾ ਬੈਟਰ ਮੈਂ ਬਣਾਇਆ ਸੀਗਾ ਉਹ ਮੈਂ ਇਹਦੇ ਵਿੱਚ ਯੂਜ਼ ਕਰ ਰਹੀ ਹਾਂ ਅਤੇ ਮੈਂ ਫਲੇਮ ਨੂੰ ਘੱਟ ਕੀਤਾ ਹੋਇਆ ਹੈ। ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਣਾ ਇਹਨਾਂ ਨੂੰ। ਮੈਂ ਥੋੜ੍ਹਾ ਇਹਨੂੰ ਲਿਕੁਇਡ ਹੀ ਬਣਾ ਰਹੀ ਹਾਂ ਕਿਉਂਕਿ ਮੈਂ ਰੋਟੀ ਨਾਲ ਸਰਵ ਕਰ ਰਹੀ ਹਾਂ, ਨਾਨ ਨਾਲ। ਤੁਸੀਂ ਇਹਨੂੰ ਸੁੱਕਾ ਵੀ ਬਣਾ ਸਕਦੇ ਹੋ ਜੇ ਤੁਸੀਂ ਇਕੱਲੀ ਬੇਸਣ ਭੁਰਜੀ ਖਾਣ ਦੇ ਸ਼ੌਕੀਨ ਹੋ। ਜੇ ਤੁਸੀਂ ਥੋੜ੍ਹਾ ਲਿਕੁਇਡ ਹੀ ਬਣਾਉਣਾ, ਫਿਰ ਥੋੜ੍ਹਾ ਬੇਸਣ ਜ਼ਿਆਦਾ ਲਓ, ਅਦਰਵਾਈਜ਼ ਬੇਸਣ ਘੱਟ ਲਓ। ਹੁਣ ਆਪਾਂ ਇਹਨੂੰ ਕਵਰ ਕਰ ਦੇਣਾ। ਹੁਣ ਆਪਾਂ ਥੋੜ੍ਹੀ ਆਂਚ ਇਹਦੀ ਵਧਾ ਦੇਣੀ ਆ ਅਤੇ ਆਪਾਂ ਕਸੂਰੀ ਮੇਥੀ ਪਾਵਾਂਗੇ। ਹੁਣ ਜਿਵੇਂ ਕਿ ਦੇਖ ਰਹੇ ਹੋ, ਇਹ ਬਣ ਕੇ ਰੈਡੀ ਹੋ ਗਈ ਹੈ ਯਮੀ ਜਿਹੀ ਰੈਸਿਪੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਰੈਡੀ ਹੋ ਗਈ ਹੈ। ਮੈਨੂੰ ਇਹ ਟੈਕਸਚਰ ਦੀ ਪਸੰਦ ਆ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਧਨੀਆ ਯੂਜ਼ ਕਰ ਸਕਦੇ ਹਾਂ ਆਪਾਂ ਇੱਥੇ, ਫਰੈਸ਼ ਧਨੀਆ ਪਾ ਕੇ ਸਰਵ ਕਰ ਸਕਦੇ ਹਾਂ। ਰੋਟੀ ਨਾਲ, ਨਾਨ ਨਾਲ, ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ, ਜੋ ਕਿ ਬਹੁਤ ਅੱਛੀ ਹੈ, ਬਹੁਤ ਯਮੀ ਹੈ। ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ ਇਸ ਰੈਸਪੀ ਨੂੰ। I hope ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਈ ਹੋਈ ਹੋਵੇਗੀ। ਪਲੀਜ਼ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰ ਦਿਓ ਅਤੇ ਐਵੇਂ ਦੀਆਂ ਹੋਰ ਰੈਸਪੀਜ਼ ਦੇਖਣ ਲਈ ਚੈਨਲ 'ਤੇ ਜੁੜੇ ਰਹੋ। Thank.